ਵੀਡੀਓ ਦੇਖਦਾ ਮੈਂ ਤੈਨੂੰ।
Thank you. ਕਿਹੜਾ ਪਿੰਡ?
ਝੰਡੂ ਕੇ।
ਚੰਡੂ ਕੇ, ਚੰਡੂ ਕੇ ਤੋਂ ਆਇਆ, ਵੀਡੀਓ ਦੇਖਦਾ ਮੈਂ, ਕਹਿੰਦਾ ਬਾਈ ਬਹੁਤ ਬਹੁਤ ਧੰਨਵਾਦ।
ਸ਼ਾਮ ਨੂੰ ਸਵੇਰੇ।
ਕੀ ਭਾਲਦੇ ਹੋ ਅੱਜ?
ਟਰੈਕਟਰ ਲੈਣਾ ਯਾਰ ਕੋਈ ਚੁਤਾਲੀ ਸੋਹਣਾ ਹੋਵੇ, ਚੰਗਾ ਪਾਵਰ।
ਬਾਈ ਮਾਡਲ ਦੇ ਦਿਓ। ਦੇਖ ਲਓ, ਕੋਈ ਗੱਲ ਨਹੀਂ, ਮੈਂ ਆ ਜਾ ਆ ਗਿਆ। ਰੇਟ ਨਾ ਦੇਖੋ, ਕੋਈ ਗੱਲ ਨਹੀਂ, ਮੈਂ ਹੈਗਾ। ਬਾਈ ਜੀ, ਪਹਿਲਾ ਆ ਗਿਆ ਸੋਨਾਲੀਕਾ ਉਨਤਾਲੀ ਐਮਐਮ, ਬਾਈ ਮਾਡਲ ਆ ਬਾਈ। ਪਿਛਲੇ ਟਾਇਰ ਹੈਗਾ ਬਾਈ ਅੱਸੀ ਪੈਸੇ, ਮੂਹਰਲੇ ਹੈਗੇ ਪੈਂਹਠ ਸੱਤਰ ਪੈਸੇ। ਠੀਕ ਹੈ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਪੰਜਾਬ ਨੰਬਰ ਆ, ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊਗਾ।
ਆ ਆ ਗਿਆ ਸ਼ਰਮਾ, ਇਹਨੂੰ ਯਾਦ ਕਰਦੇ।
ਠੀਕ ਹੈ ਜੀ, ਲੋਨ ਫਾਈਨੈਂਸ ਹੋ ਜੂ। ਚਾਰ ਪਚਾਨਵੇਂ ਰੇਟ ਆ। ਠੀਕ ਹੈ ਗੱਲ ਆ। ਟਰੈਕਟਰ ਦੇ ਦਾਂਗੇ ਚਾਰ ਲੱਖ ਤੇ ਸੱਤਰ ਹਜ਼ਾਰ ਦਾ। ਜੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਬਾਈ, ਸ਼ਾਰਟ ਸਕਰੀਨ ਭੇਜ ਦਿਓ, ਮੇਰਾ ਪੇਜ ਆ ਬਾਈ ਇਹ ਆਪਦਾ। ਠੀਕ ਹੈ ਗੱਲ ਆ। ਦਸ ਹਜ਼ਾਰ ਰੁਪਇਆ ਹੋਰ ਡਿਸਕਾਊਂਟ, ਚਾਰ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ ਦਿਓ।
ਓ ਸੁੰਦਰ।
ਉਸ ਤੋਂ ਬਾਅਦ ਆ ਗਿਆ ਹਾਉਲੈਂਡ ਛੱਤੀ ਤੀਹ super turbo turbo super tractor ਹੈ ਜੀ, ਰੀਜਨਲ ਕੰਪਨੀ ਦਾ ਸਰ, ਟਰਬੋ ਪਲੱਸ ਸੁਪਰ ਹੈ ਜੀ, ਕਾਪੀ ਤੇ ਵੀ ਲਿਖਿਆ ਇਹਦੇ। ਮਾਨਸਾ ਨੰਬਰ ਆ, ਫਸਟ ਪਾਰਟੀ ਆ, ਚਾਰੇ ਟਾਇਰ ਨਵੇਂ ਆ ਬੀਕੇਟੀ ਦੇ, ਮੂਹਰਲੇ ਟਾਇਰ ਵੀ ਮਹਿੰਗੇ ਜਿਹੇ ਆ ਸੋਲਾਂ ਸਤਾਰਾਂ ਹਜ਼ਾਰ ਵਾਲੇ। ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਬਾਈ, ਕੋਈ ਗਿੱਠ ਥਾਂ ਹੋਇਆ ਹੋਇਆ ਉਹਦੀ ਸਹੁੰ ਨਹੀਂ ਖਾਂਦੇ। ਜਸਪ੍ਰੀਤ, ਚਾਰੇ ਪਾਸੇ ਹੋਆ ਦੇ, ਡੰਡਾ ਫੱਟੀ ਛੱਤ। ਕਿਹੜਾ ਜੀ? ਇਹ ਹਰਿਆਣਾ ਨੰਬਰ, ਪੰਜਾਬ ਨੰਬਰ ਹੋਊਗਾ, ਨੌ ਹਜ਼ਾਰ ਲੱਗੂਗਾ।
ਯਾਰ ਮੈਂ ਬਾ ਕਰਾ ਕੇ ਦੇ ਦੇਂਗਾ।
ਕਰਾ ਦੂੰਗਾ। ਟਰੈਕਟਰ ਭਾਅ ਚ ਦੇ ਦੂੰ, ਕਰੋ ਗੱਲ, ਭਾਅ ਚ ਦੇ ਦੂੰ ਟਰੈਕਟਰ ਨੂੰ, ਭਾਅ ਚ ਦੇ ਦੂੰ ਟਰੈਕਟਰ ਬਾਈ ਜੀ, ਦੇਖ ਲਓ।
ਕਿੰਨੇ ਦਾ ਵਧੀਆ ਬੰਦੇ?
ਦੇ ਦਾਂਗੇ ਜਿਵੇਂ ਕਹੇਂਗਾ ਤੂੰ। ਟਰੈਕਟਰ ਤਾਂ ਦੇਖ, ਲੋਨ ਫਾਈਨੈਂਸ ਹੋ ਜੂਗਾ। ਚਾਰ ਲੱਖ ਅਠਾਹਠ ਹਜ਼ਾਰ ਡਿਮਾਂਡ ਆ ਬਾਈ, ਇੱਕੋ ਹੀ ਰੇਟ ਕਹੂੰਗਾ ਇਹਦਾ ਮੈਂ, ਸਵਾ ਚਾਰ ਲੱਖ ਦਾ ਟਰੈਕਟਰ ਦੇ ਦੂੰ। ਖੁਸ਼ ਹੋ? ਕੋਈ ਗੱਲ ਨਹੀਂ ਬਾਈ, ਸਵਾ ਚਾਰ ਲੱਖ ਦਾ ਟਰੈਕਟਰ ਦੇ ਦੂੰ ਲਾਸਟ ਬਾਈ। ਉਸ ਤੋਂ ਬਾਅਦ ਆ ਗਿਆ ਉੱਨੀ ਮਾਡਲ ਟਰੈਕਟਰ। ਉਹ ਨਾ ਕਿਸੇ ਨੇ ਗਲਤ ਲਿਖਤਾ ਬਾਈ, ਉੱਨੀ ਮਾਡਲ ਟਰੈਕਟਰ ਇਹ ਤੇ ਵੀਹ ਚ ਕਾਪੀ ਆ। ਟਾਇਰ ਹੈਗਾ ਬਾਈ ਪਚਾਸੀ ਨੱਬੇ ਪੈਸੇ, ਨੱਬੇ ਪਚਾਨਵੇਂ ਪੈਸੇ ਪਿਛਲੇ। ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਡਬਲ ਡਿਸਟ੍ਰੀਬਿਊਟਰ ਆ ਬਾਈ, ਟੌਪ ਮਾਡਲ ਟਰੈਕਟਰ ਆ। ਪੰਜ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਬਾਈ, ਸਾਢੇ ਪੰਜ ਲੱਖ ਦਾ ਟਰੈਕਟਰ ਦੇ ਦਾਂਗੇ, ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜੂ। ਠੀਕ ਆ।
ਉਦੋਂ ਬਾਅਦ ਆ ਗਿਆ ਦੋ ਸੌ ਪੈਂਹਠ, ਚਲਾ ਕੇ ਦੇਖ ਕੇ ਬਾਈ ਇਹਨੂੰ। ਦੋ ਸੌ ਪੈਂਹਠ ਸਤਾਨਵੇਂ ਮਾਡਲ ਆ, ਸੋਹਣਾ ਬਹੁਤ ਹੈ ਟਰੈਕਟਰ। ਮੂਹਰਲੇ ਟਾਇਰ ਹੈਗਾ ਬਾਈ ਸੱਤਰ ਪੈਸੇ, ਅੱਸੀ, ਪਿਛਲੇ ਚਾਲੀ ਕੁ ਪੈਸੇ ਆ ਬਾਈ। ਟਰੈਕਟਰ ਓਰੀਜਨਲ ਆ ਸਾਰਾ, ਸਤਾਨਵੇਂ ਮਾਡਲ ਆ, ਇੱਕ ਲੱਖ ਅਠਾਹਠ ਹਜ਼ਾਰ ਡਿਮਾਂਡ ਆ। ਡੇਢ ਲੱਖ ਰੁਪਏ ਦਾ, ਡੇਢ ਲੱਖ ਇਹਦਾ ਕਿੰਨੇ ਕਹਦਾ? ਡੇਢ ਲੱਖ ਰੁਪਏ ਦਾ ਲੈ ਜਿਓ ਬਾਈ, ਠੀਕ ਹੈ। ਤੇ ਉਦੋਂ ਆ ਗਿਆ ਚੁਤਾਲੀ, ਦੋ ਹਜ਼ਾਰ ਬਾਈ ਮਾਡਲ ਆ, ਐਕਸ ਟੀ ਮਾਡਲ ਆ ਵੀਰੇ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਤੇ ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਫਾਈਨੈਂਸ ਹੋ ਜੂ, ਪੰਜਾਬ ਨੰਬਰ। ਛੇ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਤੇ ਪੰਜ ਲੱਖ ਨੱਬੇ ਹਜ਼ਾਰ ਦਾ ਦੇ ਦਾਂਗੇ ਬਾਈ। ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਕੇ ਆ ਜਿਓ, ਠੀਕ ਹੈ ਗੱਲ ਆ। ਪੰਜ ਹਜ਼ਾਰ ਰੁਪਇਆ ਹੋਰ, ਪੰਜ ਲੱਖ ਤੇ ਪੱਚੀ ਹਜ਼ਾਰ ਦਾ ਲੈ ਜਿਓ ਬਾਈ। ਤੇ ਦੂਜੇ ਟਰੈਕਟਰ ਦਿਖਾਉਣੇ ਬਾਈ ਅਗਲੀ ਵੀਡੀਓ 'ਚ, ਕਿ ਵੀਡੀਓ ਲੰਮੀ ਹੋ ਜਾਂਦੀ ਹੈ। ਤੇ ਦੱਬ ਕੇ ਲਾਈਕ, ਕਮੈਂਟ ਕਰ ਦਿਆ ਕਰੋ, ਸ਼ੇਅਰ ਬਾਈ, ਬੇਨਤੀ ਹੱਥ ਬੰਨ੍ਹ ਕੇ। ਮੇਰਾ ਚੈਨਲ ਮੋਨੀਟਾਈਜ਼ ਹੋਣ ਵਾਲਾ ਬਾਈ, ਬਸ ਥੋੜੇ ਜਿਹੇ ਕਦਮ ਰਹਿ ਗਏ, ਮੈਂ ਇਕੱਲਾ ਨਹੀਂ ਜਾ ਸਕਦਾ। ਤੇ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਬਾਈ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਕਿਉਂ?